ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਰਾਗ ਗਉੜੀ ਅੰਦਰ ਲੜੀਵਾਰ ਸ਼ਬਦਾਂ ਦੀ ਵਿਚਾਰ ਨੂੰ ਅੱਗੇ ਤੋਰਦੇ ਹੋਏ ਆਓ ਅਗਲੇ ਸ਼ਬਦ ਦੀ ਵਿਚਾਰ ਇੰਜ ਸਰਵਣ ਕਰਨਾ ਜੀ। ਗਉੜੀ ਮਹੱਲਾ ਨੌਵਾਂ। ਕੋ ਮਾਈ ਭੂਲਿਓ ਮਨ ਸਮਝਾਵੈ। ਹੇ ਮੇਰੀ ਮਾਈ, ਹੇ ਮੇਰੀ ਮਾਈ ਰੂਪੀ ਆਤਮਾ, ਐਸਾ ਕੋਈ ਗੁਰਮੁਖ ਮਿਲ ਜਾਵੇ, ਕੋਈ ਗੁਰਮੁਖ ਪਿਆਰਾ ਮਿਲ ਜਾਵੇ, ਕੋਈ ਰੱਬ ਦਾ ਪਿਆਰਾ ਮਿਲ ਜਾਵੇ, ਜਿਹੜਾ ਇਹ ਭੁੱਲੇ ਹੋਏ ਮਨ ਨੂੰ ਸਮਝਾ ਦੇਵੇ, ਜਿਹੜਾ ਮਨ ਆਪਣੇ ਅਸਲ ਮਕਸਦ ਨੂੰ ਭੁੱਲ ਗਿਆ ਹੈ, ਇਹ ਜਿਹੜਾ ਮਨ ਆਪਣੇ ਕੀਤੇ ਹੋਏ ਕੌਲ ਕਰਾਰ ਜੋ ਪਰਮਾਤਮਾ ਨਾਲ ਕੀਤੇ ਸਨ, ਜਿਸ ਲਈ ਇਸਨੇ ਇਹ ਜਨਮ ਲਿਆ ਸੀ, ਉਹ ਭੁੱਲ ਗਿਆ ਹੈ। ਜੇ ਕਿਧਰੇ ਐਸਾ ਕੋਈ ਮੈਨੂੰ ਮਿਲ ਜਾਵੇ। ਵੇਦ ਪੁਰਾਣ ਸਾਧ ਮਗ ਸੁਣ ਕਰ, ਨਿਮਖ ਨ ਹਰਿ ਗੁਣ ਗਾਵੈ। ਇਹ ਪਾਠ ਬੜੇ ਸੁਣਦਾ ਹੈ, ਵੇਦ ਬੜੇ ਪੜ੍ਹਦਾ ਹੈ, ਵੇਦਾਂ ਪੁਰਾਣਾਂ ਦੀਆਂ ਸਾਖੀਆਂ ਹਰ ਵੇਲੇ ਸੁਣਦਾ ਹੈ, ਹਰ ਵੇਲੇ ਪੜ੍ਹਦਾ ਹੈ। ਇਹਨੂੰ ਯਾਦ ਵੀ ਬਹੁਤ ਹੋਣਗੀਆਂ। ਇਹਨੇ ਬੜੇ ਸਾਧਾਂ ਸੰਤਾਂ ਦੇ ਕੋਲੋਂ ਬੈਠ ਕੇ ਪ੍ਰਵਚਨ ਵੀ ਸੁਣੇ ਨੇ। ਜਿਵੇਂ ਗੁਰੂ ਪਿਆਰਿਓ, ਅਸੀਂ ਵੀ ਕਈ ਵਾਰ ਮੇਰੇ ਵਰਗੇ ਦਾ ਇਸ ਤਰ੍ਹਾਂ ਹੁੰਦਾ ਵੀ ਹਰ ਵੇਲੇ ਕੀਰਤਨ ਹੀ ਚੱਲਦਾ ਰਹਿੰਦਾ ਹੈ, ਭਈ ਲੋਕਾਂ ਨੂੰ ਲੱਗੇ ਬੜਾ ਧਰਮੀ ਹੈ। ਗੁਰੂ ਸਾਹਿਬ ਕਹਿੰਦੇ, ਇਹ ਮੇਰਾ ਮਨ ਵੀ ਵੇਦ ਪੁਰਾਣ ਸਾਧ ਮਗ ਸੁਣ ਕਰ, ਇਹ ਵੇਦਾਂ ਪੁਰਾਣਾਂ ਦੀਆਂ ਗੱਲਾਂ ਸੁਣ ਕੇ ਵੀ ਜਿਨ੍ਹਾਂ ਦੇ ਵਿੱਚ ਵਾਰ-ਵਾਰ ਦ੍ਰਿੜ ਕਰਾਇਆ ਹੋਇਆ, ਭਾਈ ਤੇਰੇ ਜੀਵਨ ਦਾ ਮਕਸਦ ਕੀ ਹੈ, ਤੂੰ ਪਰਮਾਤਮਾ ਨੂੰ ਮਿਲਣਾ ਹੈ, ਤੇਰਾ ਕੰਮ ਪਰਮਾਤਮਾ ਦਾ ਸਿਮਰਨ ਕਰਨਾ, ਉਹਦਾ ਸ਼ੁਕਰ ਕਰਨਾ ਹੈ, ਪਰ ਉਹਨਾਂ ਦੀਆਂ ਗੱਲਾਂ ਸੁਣ ਕੇ ਵੀ ਅਮਲ ਨਹੀਂ ਕਰਦਾ। ਇੱਕ ਨਿਮਖ ਵੀ ਅੱਖ ਪਲਕ ਝਮਕਣ ਜਿੰਨਾ ਸਮਾਂ ਵੀ ਇਹ ਪਰਮਾਤਮਾ ਦੇ ਗੁਣ ਨਹੀਂ ਗਾਉਂਦਾ, ਉਸ ਨੂੰ ਯਾਦ ਨਹੀਂ ਕਰਦਾ। ਰਹਾਉ। ਵਿਸ਼ਰਾਮ ਦੇ ਕੇ ਅੱਗੇ ਸਤਿਗੁਰੂ ਜੀ ਬਖਸ਼ਿਸ਼ ਕਰਦੇ ਹਨ। ਗੁਰੂ ਪਿਆਰ ਵਾਲਿਓ, ਇਹ ਜੋ ਰਹਾਉ ਵਾਲੀ ਪੰਕਤੀ ਹੁੰਦੀ ਹੈ, ਇਸ ਦੇ ਵਿੱਚ ਸਾਰੇ ਸ਼ਬਦ ਦਾ ਸਾਰ ਤੱਤ ਹੁੰਦਾ ਹੈ। ਜਿਵੇਂ ਅਸੀਂ ਕਿਸੇ ਕਵਿਤਾ ਦਾ ਕੇਂਦਰੀ ਭਾਵ ਕਹਿੰਦੇ ਹਾਂ, ਤੇ ਗੁਰੂ ਸਾਹਿਬ ਨੇ ਇਹ ਰਹਾਉ ਵਾਲੀ ਪੰਕਤੀ ਦੇ ਵਿੱਚ ਉਹ ਸ਼ਬਦ ਦਾ ਸਾਰ ਤੱਤ ਦਿੱਤਾ ਹੁੰਦਾ ਹੈ। ਦੁਰਲਭ ਦੇਹ ਪਾਏ ਮਾਨਸ ਕੀ, ਬਿਰਥਾ ਜਨਮ ਸਿਰਾਵੈ।
ਇਹ ਕਰਾਹੇ ਪਿਆ ਮਨ ਇਹ ਨਹੀਂ ਸਮਝਦਾ ਕਿ ਜਿਹੜੀ ਇਸ ਨੂੰ ਇਹ ਦੇਹੀ ਮਿਲੀ ਹੈ ਬੜੀ ਦੁਰਲੱਭ ਹੈ, ਇਹ ਕਿਸੇ ਕੀਮਤ ਤੇ ਪਾਈ ਨਹੀਂ ਜਾ ਸਕਦੀ। ਇਹਦੇ ਇੱਕ ਸਵਾਸ ਦਾ ਮੁੱਲ ਬੜਾ ਬੇਸ਼ਕੀਮਤੀ ਹੈ। ਦੁਨੀਆ ਵਿੱਚੋਂ ਹਰ ਇੱਕ ਚੀਜ਼ ਮੁੱਲ ਮਿਲ ਸਕਦੀ ਆ, ਪਰ ਕਿਸੇ ਨੂੰ ਗੁਰੂ ਪਿਆਰਿਓ ਸਵਾਸ ਨਹੀਂ ਮਿਲਦਾ। ਨਾ ਬੜਨ ਘਟਨ ਤਿਲਸਾਰ, ਨਾ ਭੋਰਾ ਜਿੰਨਾ ਸਵਾਸ ਵੱਧਦਾ ਨਾ ਘਟਦਾ। ਕੋਈ ਭਾਵੇਂ ਦੁਨੀਆ ਦਾ ਸਮੁੱਚਾ ਰਾਜ ਇੱਕ ਪਾਸੇ ਰੱਖ ਦੇਵੇ ਕਿ ਮੈਨੂੰ ਇੱਕ ਸਵਾਸ ਹੀ ਹੋਰ ਮਿਲ ਜਾਵੇ, ਉਹ ਨਹੀਂ ਮਿਲਦਾ। ਸਤਿਗੁਰੂ ਜੀ ਬਖਸ਼ਿਸ਼ ਕਰਦੇ ਹਨ, ਦੁਰਲੱਭ ਦੇਹ ਪਾਏ ਮਾਨਸ ਕੀ, ਇਹ ਮਨੁੱਖਾ ਦੁਰਲੱਭ ਦੇਹੀ ਪ੍ਰਾਪਤ ਕਰਕੇ ਬਿਰਥਾ ਜਨਮ ਸਿਰਾਵੈ। ਇਹ ਇਸ ਦੁਰਲੱਭ ਜਨਮ ਨੂੰ ਬਿਰਥਾ ਹੀ ਗਵਾ ਰਿਹਾ ਹੈ, ਬਿਰਥਾ ਹੀ ਗੁਜ਼ਾਰ ਰਿਹਾ ਹੈ। ਮਾਇਆ ਮੋਹ ਮਹਾ ਸੰਕਟ ਬਨ, ਤਾਂ ਸਿਉ ਰੋਚ ਉਪਜਾਵੈ। ਇਹਨੂੰ ਪਤਾ ਵੀ ਹੈ, ਕਿਉਂਕਿ ਇਹਨੇ ਵੇਦਾਂ ਪੁਰਾਣਾਂ ਦੀਆਂ ਕਥਾਵਾਂ ਸੁਣੀਆਂ ਨੇ, ਇਸ ਨੇ ਬੜਾ ਗਿਆਨ ਪ੍ਰਾਪਤ ਕੀਤਾ ਹੈ, ਬੜਾ ਗਿਆਨ ਸੁਣਿਆ ਵੀ ਹੈ। ਇਹਨੂੰ ਪਤਾ ਵੀ ਹੈ ਕਿ ਇਹ ਜਿਹੜੇ ਦੁਨੀਆ ਦੇ ਵਿੱਚ ਮਾਇਆ ਦਾ ਜਿਹੜਾ ਜੰਗਲ ਹੈ, ਇਹ ਦੁੱਖਾਂ ਦਾ ਜੰਗਲ ਹੈ। ਅਸੀਂ ਗੁਰੂ ਪਿਆਰੇ ਇਹਨੂੰ ਭੌਜਲ ਕਿਉਂ ਕਹਿੰਦੇ ਹਾਂ? ਭਉ ਦਾ ਮਤਲਬ ਹੈ ਡਰ, ਜਲ ਦਾ ਮਤਲਬ ਸਮੁੰਦਰ। ਇਹ ਦੁਨੀਆ ਡਰ ਦਾ ਹੀ ਸਮੁੰਦਰ ਹੈ। ਇਨਸਾਨ ਪੈਰ ਪੈਰ ਤੇ ਡਰਦਾ ਹੈ, ਕਿਤੇ ਇੰਝ ਨਾ ਹੋ ਜਾਵੇ, ਕਿਤੇ ਇੰਝ ਨਾ ਹੋ ਜਾਵੇ। ਸਭ ਤੋਂ ਵੱਡਾ ਡਰ ਇਸ ਨੂੰ ਮੌਤ ਦਾ ਹੈ। ਇਹ ਮੌਤ ਦੇ ਡਰ ਕਰਕੇ ਪਲ ਪਲ ਮਰਦਾ ਹੈ। ਸੋ ਇਸ ਕਰਕੇ ਇਸ ਨੂੰ ਬਹੁਤ ਜਗ੍ਹਾ ਦੇ ਉੱਪਰ ਭੌਜਲ ਸ਼ਬਦ ਵਰਤਿਆ, ਭੌਜਲ ਹੈ। ਗੁਰੂ ਸਾਹਿਬ ਕਹਿੰਦੇ ਮਾਇਆ ਮੋਹ ਮਹਾ ਸੰਕਟ ਬਣ, ਇਹ ਜਿਹੜਾ ਮਾਇਆ ਦਾ ਵੱਡਾ ਬਹੁਤ ਦੁੱਖਾਂ ਦਾ ਜਿਹੜਾ ਜੰਗਲ ਹੈ, ਇਹ ਸਭ ਕੁਝ ਜਾਣਦਿਆਂ ਹੋਇਆਂ ਵੀ ਇਹ ਉਹਦੇ ਵਿੱਚ ਮੋਹ ਪਿਆਰ ਵਧਾ ਰਿਹਾ ਹੈ। ਮੋਹ ਪਿਆਰ ਇਸਨੇ ਵਧਾਉਣਾ ਸੀ ਪਰਮਾਤਮਾ ਵਾਲੇ ਪਾਸੇ, ਕਿਉਂਕਿ ਜੇ ਆਨੰਦ ਮਿਲਣਾ ਹੈ, ਜੇ ਸੁੱਖ ਮਿਲਣਾ ਹੈ, ਇਸ ਨੂੰ ਪਰਮਾਤਮਾ ਦੇ ਸਿਮਰਨ ਵਿੱਚੋਂ ਮਿਲਣਾ ਹੈ। ਉਸ ਪਰਮਾਤਮਾ ਵਾਹਿਗੁਰੂ ਨੇ ਬਖਸ਼ਿਸ਼ ਕਰਨਾ ਹੈ। ਗੁਰੂ ਸਾਹਿਬ ਜੀ ਨੌਵੇਂ ਪਾਤਸ਼ਾਹ ਦੀ ਸ਼ਲੋਕਾਂ ਅੰਦਰ ਬਖਸ਼ਿਸ਼ ਕਰਦੇ ਹਨ, ਸਭ ਸੁਖ ਦਾਤਾ ਰਾਮ ਹੈ, ਦੂਸਰ ਨਾਹਿ ਨ ਕੋਏ, ਕਹ ਨਾਨਕ ਸੁਣ ਰੇ ਮਨਾ, ਤਿਹ ਸਿਮਰਤ ਗਤ ਹੋਏ। ਇਹਨੂੰ ਪਤਾ ਹੈ ਕਿ ਦੁਨੀਆ ਦੇ ਵਿੱਚ ਸੁੱਖ ਦੇਣ ਵਾਲਾ ਕੇਵਲ ਇੱਕੋ ਦਾਤਾ ਹੈ, ਪਰ ਫਿਰ ਵੀ ਇਹ ਦੁੱਖਾਂ ਦੇ ਜੰਗਲ, ਮਾਇਆ ਦੇ ਜੰਗਲ ਦੇ ਵਿੱਚ ਦਿਨ ਰਾਤ ਆਪਣਾ ਮੋਹ ਵਧਾ ਰਿਹਾ ਹੈ। ਅੰਤਰ ਬਾਹਰ ਸਦਾ ਸੰਗ ਪ੍ਰਭ, ਤਾਂ ਸਿਉ ਨੇਹ ਨ ਲਾਵੈ। ਉਹ ਪਰਮਾਤਮਾ ਜਿਹੜਾ ਅੰਦਰ ਵੀ ਸੰਗ ਹੈ ਤੇ ਬਾਹਰ ਵੀ ਸੰਗ ਹੈ। ਤੋ ਅੰਤਰ ਬਾਹਰ ਦੀ ਅਵਸਥਾ ਕੀ ਹੈ? ਅੰਤਰ ਹੈ ਜਦੋਂ ਇਨਸਾਨ ਜਨਮ ਤੋਂ ਪਹਿਲਾਂ ਮਾਤ ਗਰਭ ਵਿੱਚ ਵੀ ਸੀ, ਜਿੱਥੇ ਹੋਰ ਕੋਈ ਨਹੀਂ ਸੀ ਸਹਾਈ ਹੋ ਸਕਦਾ, ਉੱਥੇ ਪਰਮਾਤਮਾ ਸਹਾਈ ਸੀ। ਤਿੱਥੈ ਤੂੰ ਸਮਰੱਥ ਜਿੱਥੈ ਕੋਈ ਨਾਹੀ, ਜਿੱਥੇ ਕੋਈ ਵੀ ਸਮਰੱਥ ਨਹੀਂ ਸਹਾਇਤਾ ਕਰਨ ਦੇ। ਤਿੱਥੈ ਤੂੰ ਸਮਰੱਥ ਜਿੱਥੈ ਕੋਈ ਨਾਹੀ। ਉਹ ਜਗ੍ਹਾ ਜਿੱਥੇ ਮਾਂ ਦੇ ਪੇਟ ਵਿੱਚ ਜਠਰ ਅਗਨੀ ਸੀ, ਉੱਥੇ ਵੀ ਭਗਵਾਨ ਅੰਦਰ ਤੂੰ ਰੱਖਿਆ ਕੀਤੀ ਹੈ। ਤੂੰ ਹਰ ਵੇਲੇ ਰੱਖਿਆ ਕਰਦਾ ਹੈ। ਤੇ ਜਦੋਂ ਬਾਹਰ ਸੰਸਾਰ ਵਿੱਚ ਮੈਂ ਜਨਮ ਲਿਆ, ਉਦੋਂ ਵੀ ਤੂੰ ਮੇਰੀ ਰੱਖਿਆ ਕੀਤੀ, ਅੰਤਰ ਵੀ ਬਾਹਰ ਵੀ। ਕਿਉਂਕਿ ਬਾਹਰ ਜਦੋਂ ਮੈਂ ਜਨਮ ਲਿਆ, ਮੈਂ ਐਸਾ ਕੀ ਆਉਣ ਸਾਰ ਕਮਾਈ ਕੀਤੀ ਕਿ ਤੂੰ ਮੈਨੂੰ ਭੋਜਨ ਦੇਣਾ ਸ਼ੁਰੂ ਕਰ ਦਿੱਤਾ? ਗੁਰੂ ਸਾਹਿਬ ਜੀ ਕਹਿੰਦੇ, ਨਾ ਜਾ ਨਾ ਸਿਆ ਕਿਆ ਚਾਕਰੀ। ਜਦੋਂ ਤੂੰ ਜੰਮਿਆ ਨਹੀਂ ਸੀ, ਤੂੰ ਕਿਹੜੀ ਉਦੋਂ ਕਮਾਈ, ਚਾਕਰੀ, ਨੌਕਰੀ ਕੀਤੀ ਵੀ ਤੈਨੂੰ ਜੰਮਦੇ ਨੂੰ ਜਿਹੜਾ ਹੈ ਦੁੱਧ ਮਿਲਣਾ ਸ਼ੁਰੂ ਹੋ ਗਿਆ? ਤੇਰੀ ਕੀ ਔਕਾਤ ਸੀ ਜਾਂ ਤੇਰੀ ਕੀ ਕਮਾਈ ਸੀ? ਜਾ ਨ ਸਿਆ ਕਿਆ ਚਾਕਰੀ, ਜਾਂ ਜੰਮੇ ਕਿਆ ਕਾਰ। ਤੇ ਤੂੰ ਜੰਮਣ ਸਾਰ ਕਿਹੜਾ ਹਲ ਚਲਾਉਣਾ ਸ਼ੁਰੂ ਕਰ ਦਿੱਤਾ ਜਿਹਦੇ ਕਰਕੇ ਤੇਰੀ ਪਰਵਰਿਸ਼ ਹੋ ਗਈ? ਉਹ ਅਕਾਲ ਪੁਰਖ ਪਰਮਾਤਮਾ ਤੇਰੇ ਸਦਾ ਹੀ ਅੰਦਰ ਬਾਹਰ ਸੰਗ ਹੈ। ਇਹ ਮਨ ਨੂੰ ਪਤਾ ਹੋਣ ਦੇ ਬਾਵਜੂਦ ਵੀ ਇਹ ਉਸ ਪਰਮਾਤਮਾ ਦੇ ਨਾਲ ਮੋਹ ਨਹੀਂ ਪਾਉਂਦਾ। ਇਹ ਮੋਹ ਕੇਵਲ ਮਾਇਆ ਦੇ ਨਾਲ ਪਾ ਰਿਹਾ ਹੈ। ਇਹ ਮੋਹ ਉਸ ਨਾਲ ਪਾ ਰਿਹਾ ਹੈ ਜਿਸ ਨੇ ਬਿਨਸ ਜਾਣਾ ਹੈ। ਜੋ ਸਦਾ ਸਹਾਈ ਹੈ, ਉਸ ਨਾਲ ਇਹ ਮਨ ਨਹੀਂ ਲਾ ਰਿਹਾ। ਨਾਨਕ ਮੁਕਤ ਤਾਹੇ ਤੁਮ ਮਾਨੋ, ਜੇ ਘਟ ਰਾਮ ਸਮਾਵੈ। ਹੇ ਨਾਨਕ, ਨੌਵੇਂ ਨਾਨਕ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਹਨ ਕਿ ਇਸ ਤਰ੍ਹਾਂ ਉਸ ਮਨੁੱਖ ਨੂੰ ਹੀ ਇਹ ਸਮਝ ਆ ਕੇ ਉਸ ਮਨ ਨੂੰ ਹੀ ਖਲਾਸੀ ਹੋ ਸਕਦੀ ਹੈ, ਉਹ ਮਨ ਹੀ ਛੁੱਟ ਸਕਦਾ ਹੈ ਜਿਸ ਦੇ ਹਿਰਦੇ ਦੇ ਵਿੱਚ ਪਰਮਾਤਮਾ ਵਸ ਜਾਵੇ। ਹੇ ਮੇਰੀ ਮਾਈ, ਹੇ ਵਾਹਿਗੁਰੂ, ਮੇਰੇ ਪਾਲਣਹਾਰ, ਕਿਰਪਾ ਕਰਕੇ ਮੈਨੂੰ ਐਸਾ ਕੋਈ ਗੁਰਮੁਖ ਪਿਆਰਾ, ਕੋਈ ਗੁਰੂ ਮਿਲਾ ਦਿਓ, ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨੀਂ ਲਾ ਦਿਓ, ਮੇਰੇ ਅੰਦਰ ਗੁਰਬਾਣੀ ਦਾ ਅਦਬ ਸਤਿਕਾਰ ਆ ਜਾਵੇ ਕਿ ਇਹ ਮੇਰਾ ਭੁੱਲਿਆ ਮਨ ਭਟਕਣਾ ਤੋਂ ਰਹਿਤ ਹੋ ਕੇ ਕੇਵਲ ਪਰਮਾਤਮਾ ਦਾ ਜਸ ਗਾਉਣਾ ਕਰ ਲਵੇ ਅਤੇ ਆਪਣੇ ਇਸ ਸੰਸਾਰ ਦੇ ਵਿੱਚ ਆਇਆ ਹੋਇਆ ਜੀਵਨ ਸਫਲਾ ਕਰ ਸਕੇ। ਇੰਨੀਆਂ ਬੇਨਤੀਆਂ ਪ੍ਰਵਾਨ ਹੋਈਆਂ, ਭੁੱਲਾਂ ਚੁੱਕਾਂ ਦੀ ਖਿਮਾ। ਬੁਲਾਓ ਫਤਿਹ ਜੀ, ਪਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।